ਅਸੀਂ ਇੱਕ ਦੂਜੇ ਦੇ ਖਿਲਾਫ ਡੱਟ ਕੇ ਲੜੇ ਸੀ ਕੋਈ ਲਿਆਜ ਨਹੀਂ ਕੀਤਾ ਇੱਕ ਦੂਜੇ ਦਾ ਸਾਡਾ ਕੰਮ ਇਹ ਕੋ ਐ ਕਿ ਸਾਡੇ ਜਿਹੜੇ ਮਸਲੇ ਨੇ ਉਹ ਭਾਵੇਂ ਬੱਦੀ ਸਿੰਘਾਂ ਦਾ ਹੋਵੇ ਉਹ ਆਰਟੀਕਲ 25 ਦਾ ਹੋਵੇ ਉਹ ਗਿਆਨ ਚੋਧਰੀ ਸਾਹਿਬ ਦਾ ਹੋਵੇ ਉਹ ਡਾਂਗਬਾਦ ਸਾਹਿਬ ਦਾ ਹੋਵੇ ਉਹ ਸੱਤ ਸਖ ਦਾ ਜਿਵੇਂ ਬੱਕਰੇ ਨੂੰ ਜਾਂ ਮੁਰਗੇ ਨੂੰ ਕਟਿਆ ਜਾਂਦਾ ਕਿਸੇ ਸਾਈ ਦੁਆਰਾ ਇਦਾਂ ਉਹਨੇ ਸਿੱਖਾਂ ਨੂੰ ਕਟਿਆ ਮੈਂ ਸਾਥ ਹੀ ਮੰਨ ਲੈ ਬਾਦਲ ਸਾਹਿਬ ਚੰਦੂ ਬਾਜਰਾ ਜੀ ਹੁੰਦਤ ਸਾਹਿਬ ਸਰਨਾ ਸਾਹਿਬ ਔਰ ਇੱਕੋ ਦਿੱਲੀ ਦੀਆਂ ਉਤਵੰਤੇ ਸੱਜਣ ਬਖਸ਼ੀਤਾ ਜਿਹੜੀਆਂ ਜਿੱਥੇ ਮੇਰੇ ਗ੍ਰਹਿ ਤੇ ਆਈਆਂ ਨੇ ਸਾਸ ਬੀਸ ਇੱਕ ਬਾਦਲ ਦੀ ਗੱਲ ਤੋਂ ਮੈਂ ਸ਼ੁਰੂ ਕਰਦਾ ਆਪਣੀ ਗੱਲ ਵਕਾਸ਼ ਕਰਦਾ ਕਿ ਜਿਹੜੀ ਫਰਾਗ ਦੇ ਲਈ ਸ਼ੋਮਨੀ ਅਕਾਲੀ ਦਲ ਨੇ ਦਿਖਾਈ ਹੈ ਕਿਉਂਕਿ ਬਾਦਲ ਸਾਹਿਬ ਉਹਦੇ ਪ੍ਰਧਾਨ ਨੇ ਔਰ ਆਜੇ ਮੇਰੇ ਗ੍ਰਹਿ ਤੇ ਆਈ ਨੇ ਔਰ ਇਹ اپیل ਕੀਤੀ ਹੈ ਕਿਉਂਕਿ ਇਹ ਕਾफी ਚਿਰ ਤੋਂ ਸਾਡੀ ਆਪਸ ਦੇ ਵਿੱਚ ਚੰਦੂ ਮਾਜਾ ਜੀ ਦੇ ਥਰੂ ਸਰਨਾ ਸਾਹਿਬ ਦੇ ਥਰੂ ਗੱਲਬਾਤ ਚੱਲ ਰਹੀ ਸੀ ਸਰਪਰਮਜੀਤ ਸਿੰਘ ਰਾਣਾ ਮਹਿੰਦਰ ਸਿੰਘ ਸਤਨਾਲ ਸਿੰਘ ਜੀ ਔਰ ਪਰਮੇਦਰਪਾਲ ਔਰ ਸਾਡੀ ਸੀਨੀਅਰ ਲੀਡਰਸ਼ਿਪ ਜਿਹੜੀ ਸੀਗੀ ਇਹਨਾਂ ਦੇ ਨਾਲ ਸਾਰਿਆਂ ਦੀ ਮੀਟਿੰਗਾਂ ਹੋ ਰਹੀਆਂ ਸੀ ਮੈਂ ਸਮਝਦਾ ਕਿ ਅੱਜ ਜੋ ਹਾਲਾਤ ਨੇ ਉਹ ਹਾਲਾਤ ਐਸੇ ਨੇ ਕਿ ਜਿਵੇਂ ਬਾਦ ਸਾਹਿਬ ਨੇ ਆਖਿਆ ਕਿ ਜੇ ਪੰਥ ਇਕੱਠਾ ਨਾ ਹੋਵੇ ਤਾਂ ਸਰਕਾਰਾਂ ਦੇ ਸਾਨੂੰ ਟਕੇ ਸੇਰ ਨਹੀਂ ਪੁੱਛਣਾ ਸੌਰੀ ਮੈਂ ਵਰਡ ਯੂਜ਼ ਕਰ ਰਿਹਾ ਟਕੇ ਸੇਰ ਨਹੀਂ ਪੁੱਛਣਾ ਤੇ ਜੇ ਸਾਡੀ ਮੁਠ ਬੰਦ ਹੋ ਗਈ ਆ ਤਿੰਨ ਪਾਰਟੀਆਂ ਜਿੱਦਾਂ ਕਿਹਾ ਨਾ ਬਾਦ ਸਾਹਿਬ ਨੇ ਅਸਰਨਾ ਸਾਹਿਬ ਮੈਂ ਹੋ ਗਿਆ ਆਕਾਲੀ ਦਲ ਹੋ ਗਿਆ ਅਸੀਂ ਇੱਕ ਦੂਜੇ ਦੇ ਖਿਲਾਫ ਡੱਟ ਕੇ ਲੜੇ ਸੀ ਕੋਈ ਲਿਆਜ ਨਹੀਂ ਕੀਤਾ ਇੱਕ ਦੂਜੇ ਦਾ ਲੇਕਿਨ ਅੱਜ ਜੇ ਕੋਈ ਇਕਤਾ ਦੀ ਗੱਲ ਦਾ ਹੁਗਾਰਾ ਇਹਨਾਂ ਨੇ ਭਰਿਆ ਤੇ ਮੈਂ ਉਸ ਤੇ ਆਪਣੀ ਹਾਮੀ ਆਪਣੀ ਮੈਂ ਅ ਸ਼ੁਕਰੀਤੀ ਦਿਨਾਂ ਮੈਂ ਆਪਣੀ ਪਾਰਟੀ ਨੇ ਮੇਰੀ ਨੇ ਮਨੋ ਇਖਤਿਆਰ ਦਿੱਤਾ ਸੀ ਬਿਕੇ ਕਰਕੇ ਪੋਲਿਟੀਕਲ ਅਫੇਅਰ ਕਮੇਟੀ ਨੇ ਔਰ ਕੋਰ ਕਮੇਟੀ ਨੇ ਕਿ ਜੋ ਫੈਸਲਾ ਲਾਓ ਕੀ ਖਲਾਓਗੇ ਮੈਂ ਇਸ ਗੱਲ ਨੂੰ ਐਕਸੈਪਟ ਕਰਦਾ ਔਰ ਕੋਈ ਕੰਡੀਸ਼ਨ ਨਹੀਂ ਸਰਨਾ ਸਾਹਿਬ ਇੱਥੇ ਪ੍ਰਧਾਨ ਦੇ ਅਸੀਂ ਨਾਲ ਰਲ ਕੇ ਲੱਗਾਂਗੇ ਔਰ ਸਾਡੀ ਕੋਈ ਅਜੇ ਇਲੈਕਸ਼ਨ ਨਹੀਂ ਆਏਗੀ ਸੋ ਇਹਨੇ ਕਿ ਅਸੀਂ ਕੋਈ ਇਲੈਕਸ਼ਨ ਲੜਨੀ ਹੈ ਇਹ ਕੋਈ ਸੀਟਾ ਵੜਨੀ ਹੈ ਕੋਈ ਇਲੈਕਸ਼ਨ ਜਿਤਨੀ ਹੈ ਆਪੇ ਹੋ ਦੇ ਚਾਹੀਦੇ ਨੇ ਸਾਡਾ ਕੰਮ ਇੱਕੋ ਹੈ ਕਿ ਸਾਡੇ ਜਿਹੜੇ ਮਸਲੇ ਨੇ ਉਹ ਭਾਵੇਂ ਬੰਦੀ ਸਿੰਘਾਂ ਦਾ ਹੋਵੇ ਉਹ ਆਰਟੀਕਲ 25 ਦਾ ਹੋਵੇ ਉਹ ਗਿਆਨ ਗੋਧਰੀ ਸਾਹਿਬ ਦਾ ਹੋਵੇ ਉਹ ਡਾਂਗਬਾੜ ਸਾਹਿਬ ਦਾ ਹੋਵੇ ਔਰ ਪੰਜਾਬ ਦੇ ਮਸਲੇ ਜਿਹੜੇ ਨੇ ਕਿਤੇ ਐਸਜੀਪੀਸੀ ਨੂੰ ਹੱਥ ਪੈਣ ਰਿਹਾ ਕਿਤੇ ਮੈਂ ਸਮਝਦਾ ਕਿ ਐਡਮਿਨਿਸਟ੍ਰੇਸ਼ਨ ਚੰਡੀਗੜ੍ਹ ਦੀ ਯੂਟੀ ਦੀ ਤੋੜੀ ਜਾ ਰਹੀ ਹੈ ਪੰਜਾਬ ਦਾ ਦਖਲ ਕੱਢਿਆ ਜਾ ਰਿਹਾ ਕਿਤੇ ਭਾਖੜਾ ਨੰਗਲ ਡੈਮ ਦੇ ਵਿੱਚੋਂ ਪੰਜਾਬ ਦਾ ਹੋੜੀ-ਹੋੜੀ ਕਰਕੇ ਅਸਰ ਕੱਢਿਆ ਜਾ ਰਿਹਾ ਮੈਂ ਸਮਝਦਾ ਕਿ ਇਹ ਸ਼ਾਇਦ ਆਮ ਲੋਕਾਂ ਨੂੰ ਇਹ ਗੱਲਾਂ ਨਾ ਸਮਝ ਆਂਦੀਆਂ ਹੋਣ ਅੱਜ ਤੁਸੀਂ ਇਹ ਦੇਖੋ ਕਿ ਇਹ ਆਖਿਆ ਜਾ ਰਿਹਾ ਹੈ ਪਾਰਲੀਮੈਂਟ ਦੇ ਵਿੱਚ ਇਹ ਬਿਆਨ ਆਇਆ ਸਰਕਾਰ ਵੱਲੋਂ ਕਿ ਅਸੀਂ ਜਿਹੜੀ ਫੈਸਲਾ ਸਰਕਾਰ ਨੇ ਕੀਤਾ ਸੀ 2019 ਚ ਬੱਦੀ ਸਿੰਘਾ ਦਾ ਜਾਂ ਰਾਜੋਣਾ ਸਾਹਬ ਦਾ ਅੱਜ ਸਰਕਾਰ ਉਸ ਤੋਂ ਬੈਕਟ੍ਰੈਕ ਕਰ ਰਹੀ ਹੈ ਇਹ ਆਖ ਰਹੀ ਹੈ ਕਿ ਜੇ ਇਹਦੇ ਵਿੱਚ ਇਹ ਕੰਮ ਨਹੀਂ ਹੋਇਆ B ਕੰਮ ਨਹੀਂ ਹੋਇਆ C ਕੰਮ ਨਹੀਂ ਹੋਇਆ ਮੈਂ ਪੁੱਛਣਾ ਚਾਹਨਾ ਕਿ ਬਿਲਕਿਸ ਬਾਨੋ ਦੇ ਜਿਹੜੇ ਕਾਤਲ ਸੀਗੇ ਉਹਨਾਂ ਨੂੰ ਉਹਨਾਂ ਨੂੰ ਕਿਤੇ ਮੈਂ ਸਮਝਦਾ ਮਾਂ ਕਿ ਉਹਨਾਂ ਨੇ ਮਾਫੀ ਮੰਗੀ ਸੀ ਕਿਤੇ ਇੱਕ ਦਿੱਲੀ ਦਾ ਕੇਸ ਮੈਂ ਤੁਹਾਡਾ ਸਾਂਝਾ ਕਰ ਲਵਾਂ ਕਿਉਂਕਿ ਆਪਣੀ ਯਾਦਾਸ਼ ਬੜੀ ਘੱਟ ਹੈ ਪਰਮਿੰਦਰ ਜੀ ਜੇ ਮੈਂ ਬੀਬੀ ਜੀ ਆਓ ਕਿਸ਼ੋਰੀ ਲਾਲ ਸੀ ਉਹਦਾ ਨਾਮ ਕਿਸ਼ੋਰੀ ਇਹ 83 ਦੇ ਇੱਥੇ ਸੱਜਣ ਖੜੇ ਨੇ ਸਾਰੇ ਕਿਸ਼ੋਰੀ ਲਾਲ ਜਿਸ ਨੂੰ ਹੁੱਚਰ ਕਿਹਾ ਜਾਂਦਾ ਸੀ ਜਿਸ ਨੂੰ ਕਸਾਈ ਕਿਹਾ ਜਾਂਦਾ ਸੀ ਤਰਲੋਕਪਰੀ ਦਾ ਮੇਰੀ ਇਨਫੋਰਮੇਸ਼ਨ ਦੇ ਹਿਸਾਬ ਨਾਲ ਉਸਨੇ 33 ਬੰਦਿਆਂ ਨੂੰ ਉਹ ਜਿਹੜਾ ਚੌਪੜ ਹੁੰਦਾ ਹੈ ਉਹ ਚੌਪੜ ਦੇ ਨਾਲ 33 ਸਿੱਖਾਂ ਨੂੰ ਕਟਿਆ ਸੀ ਲੇਕਿਨ ਜਿਹੜਾ ਕੋਰਟ ਦੇ ਵਿੱਚ ਕੇਸ ਗਿਆ ਸੱਤ ਸਿੱਖਾਂ ਦੇ ਕਤਲ ਦਾ ਗਿਆ ਉਹ ਸੱਤ ਸਿੱਖਾਂ ਦਾ ਜਿਵੇਂ ਬੱਕਰੇ ਨੂੰ ਜਾਂ ਮੁਰਗੇ ਨੂੰ ਕਟਿਆ ਜਾਂਦਾ ਕਿਸੇ ਕਸਾਈ ਦੁਆਰਾ ਇਦਾਂ ਉਹਨੇ ਸਿੱਖਾਂ ਨੂੰ ਕਟਿਆ ਮੈਂ ਸੱਤ ਹੀ ਮੰਨ ਲਏ ਉਸ ਨੂੰ ਤੁਸੀਂ ਫਾਂਸੀੋਂ ਦੀ ਮਾਫ ਕਰ ਸਕਦੇ ਹੋ ਉਸਨੇ ਕਿਹੜੀ ਮਾਫੀ ਬੱਗੀ ਸੀ ਉਸਨੇ ਕਿਹਦੇ ਕੋਲੋਂ ਪਛਮਾਨੀ ਦਿਖਾਈ ਸੀਗੀ ਮੈਂ ਸਮਝਦਾ ਕਿ ਇਹ ਜਿਹੜਾ ਚਸ਼ਮਾ ਪਾੰਦੇ ਨੇ ਕਿ ਮਨੂੰ ਸਤਪਟ ਰਾੜਿਆ ਦੀ ਵੀ ਕਾਲੀ ਯਾਦ ਹੈ ਕਿ ਜੇ ਪਾਂਡੇ ਬ੍ਰਦਰਸ ਹਾਈਜੈਕ ਕਰਨ ਪਲੇਨ ਨੂੰ ਇੰਦਰਾ ਗਾਂਧੀ ਜਦੋਂ ਅਰੈਸਟ ਹੁੰਦੀ ਹੈ 78 ਚ ਅਮਰਜੈਂਸੀ ਤੋਂ ਬਾਅਦ ਜੱਤਾ ਰਾਜ ਤੇ ਉਹਨਾਂ ਨੂੰ ਵਜ਼ੀਰ ਬਣਾ ਦਿੱਤਾ ਜਾਂਦਾ ਸੀ ਤੇ ਜੇ ਇੱਕ ਮਨਜੀਤ ਸਿੰਘ ਨਾਂ ਦਾ ਮੁੰਡਾ ਮੁਸੀਬਤ ਸਿੰਘ ਜਿਸ ਨੇ ਹਾਈਜੈਕ ਕੀਤਾ ਪਲੇਨ ਔਰ ਟੋਇਪ ਇਸਟਰਨਲ ਕੀਤਾ ਖਡਾਉਣੇ ਵਾਲੇ ਪਿਸਤੌਲ ਨਾਲ ਕੀਤਾ ਪਰ ਅੰਬਰਸਨ ਲੈਂਡ ਕਰਕੇ ਸਰੈਂਡਰ ਕਰ ਦਿੰਦਾ ਕਿ ਆ ਮੈਂ ਸਿਰਫ ਖਬਰ ਬਣਾਣੀ ਸੀ ਕਿ ਸਾਡੇ ਨਾਲ ਪੰਜਾਬ 'ਚ ਘੱਟਾ ਹੋ ਰਿਹਾ ਨਾ ਉਸਦੇ ਕਿਸੇ ਪਲੈਨ ਨੂੰ ਡੈਮੇਜ ਪਹੁੰਚਾਇਆ ਨਾ ਕਿਸੇ ਸਵਾਰੀ ਨੂੰ ਡੈਮੇਜ ਪਹੁੰਚਾਇਆ ਉਹ ਜਦੋਂ ਥੱਲੇ ਉਤਰਦਾ ਤੇ ਉਸ ਨੂੰ ਟਰਮੈਕ ਦੇ ਉੱਤੇ 90 ਦੇ ਉੱਤੇ ਜਿਹੜਾ ਐਸਪੀਓ ਕਲਪਟੀ ਤੇ ਪਿਸਤੌਲ ਲਾ ਕੇ ਗੋਲੀ ਮਾਰ ਦਿੰਦਾ ਕੋਈ ਕਾਨੂੰਨ ਨਹੀਂ ਕੋਈ ਐਫਆਈਆਰ ਨਹੀਂ ਮੈਂ ਸਮਝਦਾ ਕਿ ਅੱਜ ਬਾਦਲ ਸਾਹਿਬ ਤੁਸੀਂ ਆਪਣੀ ਸੀਨੀਅਰ ਲੀਡਰਸ਼ਿਪ ਨਾਲ ਲਾਏ ਹੋ ਤੁਹਾਡੀ ਦਿੱਲੀ ਇਕਾਈ ਸਾਰੀ ਆਈ ਹੈ ਇੱਥੇ ਸਾਡੀ ਕਾਰ ਬ੍ਰਿਗੇਡ ਦੇ ਮੁਖੀ ਵੀ ਨੇ ਇੱਥੇ ਸਾਡੇ ਯੂਥ ਦੀ ਟੀਮ ਵੀ ਹੈ ਇੱਥੇ ਸਾਡੇ ਸੀਨੀਅਰ ਜਾਗੋ ਦੀ ਟੀਮ ਵੀ ਹੈ ਅਸੀਂ ਪੰਥ ਦੀ ਤਾਕਤ ਵਾਸਤੇ ਕੌਮ ਦੀ ਤਾਕਤ ਵਾਸਤੇ ਆਪਣੇ ਮਸਲਿਆਂ ਦੀ ਲੜਾਈ ਜੂਝਣ ਵਾਸਤੇ ਮੈਨੂੰ ਯਾਦ ਹੈ 1950 ਚ ਬਸਤਰ ਤਾਰਾ ਸਿੰਘ ਨੇ ਪਹਿਲੀ ਵਾਰ ਕਾਰੀਦਲ ਦੀ ਨੀਬ ਰੱਖੀ ਸੀ ਦਿੱਲੀ ਚ ਔਰ ਜੈਦਰ ਸੰਤੋਸ਼ ਸਿੰਘ ਜੈਦਰ ਹਰਬੰਸ ਸਿੰਘ ਫਰੰਟੀਅਰ ਬਖਸ਼ੀ ਜਗਦੇਵ ਸਿੰਘ ਰਾਜਾ ਗੁਲਾਬ ਸਿੰਘ ਸੇਠੀ ਹੋ ਗਏ ਮੈਂ ਸਮਝਦਾ ਕਿ ਜੈਦਰ ਜਸਵੰਤ ਸਿੰਘ ਹੋ ਗਏ ਬਖਸ਼ੀ ਲੋਚਨ ਸਿੰਘ ਹੋ ਗਏ ਮੈਂ ਪੁਰਾਣੇ ਕੰਪਾਰਸਨ ਕਾਲਜ ਜੈਦਰ ਰਫਤਾਰ ਸਿੰਘ ਕੋਲੀ ਜਿਨ੍ਹਾਂ ਦੀ ਸ਼ਹਾਦਤ ਹੋਈ ਸੀਗੀ 5 ਨਵੰਬਰ 1978 ਰੰਕਾਰੀ ਮੂਵਮੈਂਟ ਦੇ ਵਿੱਚ ਮੈਂ ਸਮਝਦਾ ਮਾਂ ਕਿ ਇਹ ਪੁਰਾਣੇ ਸਾਡੇ ਸਟਾਲ ਵਰਤ ਸੀਗੇ ਔਰ 1950 ਤੋਂ ਅੱਜ 73 ਸਾਲ ਹੋ ਗਏ ਮਨੂੰ ਇਸ ਗੱਲ ਦਾ ਮਾਣ ਹੈ ਕਿ ਮੇਰੇ ਪਰਿਵਾਰ ਦੇ ਮੇਰੇ ਪਿਤਾ ਨੇ ਜੋ ਸੇਵਾ ਕੀਤੀ ਬਾਦ ਚ ਕੌਮ ਨੇ ਬਨੂਏ ਬਲ ਬਖਸ਼ਿਆ ਅਸੀਂ ਉਸ ਤੇ ਖੜੇ ਹੋਏ ਹਾਂ ਅੱਜ ਅਸੀਂ ਬਗੈਰ ਕਿਸੇ ਸ਼ਰਤ ਤੋਂ ਬਗੈਰ ਕਿਸੇ ਜਿਸ ਲੋਕ ਕਹਿੰਦੇ ਨੇ ਕਿ ਪੋਲਿਟਿਕਲ ਲੈਂਡ ਦੇਣ ਤੋਂ ਅਸੀਂ ਇਹ ਤੁਹਾਡੀ ਜਿਹੜੀ ਤੁਸੀਂ ਆ ਕੇ ਇੱਥੇ ਆਪਣੀ ਗੱਲ ਰੱਖੀ ਆ ਅਸੀਂ ਉਸ ਤੇ ਫੁੱਜੜਾਦੇ ਹਾਂ ਬੋਲੇ ਮੈਂ ਸਮਝਦਾ ਕਿ ਕੌਮ ਜਿਹੜੀ ਹੈ ਉਹਦਾ ਇਸ ਵੇਲੇ ਮੁਫਾਦ ਪਹਿਲੇ ਹੈ ਸਾਡਾ ਮੁਫਾਦ ਬਾਅਦ ਚ ਹੈ ਔਰ ਆਣ ਵਾਲੇ ਸਮੇਂ ਚ ਅਸੀਂ ਇੱਕ ਤਾਕਤ ਬਣ ਕੇ ਕੌਮ ਦੇ ਮਸਲੇ ਹੱਲ ਕਰਾਵਾਂਗੇ ਮੈਂ 2 ਮਿੰਟ ਵਾਸਤੇ ਚੰਦੂ ਬਾਜਾ ਜੀ ਨੂੰ ਬੇਨਤੀ ਕਰਾਂਗਾ ਉਹ ਆਪਣੇ ਸ਼ਬਦ ਰੱਖਣ ਸੇ ਰੱਖੀ ਸਰਨਾ ਸਾਹਿਬ